ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਦੋ ਵੈੜਾਂ ਵਿਖਾਉਣੀਆਂ, ਇੱਕ ਵੈੜ ਦੋਸਤੋ ਵਿਕੀ ਵੀ ਆ ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ ਇਹ ਤੇ ਕਨੈਕਟ ਕਰ ਸਕਦੇ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਦੇਖ ਸਕਦੇ ਆ ਵਪਾਰ ਦਾ ਕੰਮ ਆ, ਚੰਗੀਆਂ ਵਹਿੜਾਂ ਬਾਈ ਕੋਲੇ ਆਉਂਦੀਆਂ। ਇੱਕ ਵਹਿੜ ਦੋਸਤੋ ਆ ਵੇਖ ਗਈ ਆ, ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਆ ਜਾ ਇੱਥੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਹਰਮੀਤ ਸਿੰਘ ਹੈ ਜੀ। ਹਾਂਜੀ ਹਾਂਜੀ, ਵਪਾਰ ਦਾ ਜੀ।
ਠੀਕ ਆ, ਵਪਾਰ ਦਾ ਕੰਮ ਆ ਆਪਣਾ? ਆਪਣਾ ਘਰ ਤਾਂ ਬਾਹਰ ਕਿਹੜੀ ਸੜਕ ਆ ਇਹ ਵੱਜਦੀ?
ਆਪਣਾ ਹੀ ਪਿੰਡ ਸੁਖਾਨਾ ਦਾ, ਜ਼ਿਲ੍ਹਾ ਮੋਗਾ ਤੇ ਬਾਂਦਰਾਂ ਵਾਲੀ ਸੜਕ ਤੇ ਬਾਹਰ ਬਾਹਰ ਆਪਣਾ ਖੇਤਾਂ 'ਚ ਘਰ ਹੈ ਜੀ।
ਹਾਂ, ਖੇਤਾਂ 'ਚ ਘਰ ਆ ਹਨਾ।
ਹਾਂਜੀ ਹਾਂਜੀ
ਤੇ ਆ ਜਿਹੜੀ ਆਪਣੀ ਪਹਿਲੇ ਨੰਬਰ ਤੇ ਵਹਿੜ ਆ ਇਹ, ਇਹਨੇ ਕਿੰਨਵਾਂ ਸੂਆ ਸੂਣਾ ਬਈ?
ਹਾਂਜੀ। ਇਹਨੇ ਬਾਈ ਦੂਜਾ ਸੂਆ ਸੂਣਾ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ ਬਈ?
ਦਿਨ ਇਹ ਪੰਜ ਚਾਰ ਲਊਗੀ ਜੀ।
ਪੰਜ ਚਾਰ। ਕਿੰਨਾ ਦੁੱਧ ਦੱਸਿਆ ਪਿਛਲੇ ਸੂਏ 'ਚ ਮਾਲਕਾਂ ਨੇ?
ਹਾਂਜੀ। ਦੁੱਧ ਦਾ ਵੀਹ ਇੱਕੀ ਕਿਲੋ ਦੱਸਿਆ ਜੀ ਪਲੂਨ ਦਾ।
ਠੀਕ ਆ।
ਹਾਂਜੀ।
ਤੇ ਐਰਕੀ ਫਿਰ ਕਿੰਨਾ?
ਐਰਕੀ ਮਤਲਬ ਬਾਈ ਤੇਈ ਕਿਲੋ ਦੁੱਧ ਦੇਊਗੀ ਜੀ।
ਹਾਂ ਦੇ ਵੀ ਦਊਗੀ ਹਨਾ, ਵੱਡੀ ਵੁੱਡੀ ਬਹੁਤ ਆ, ਬਾਕੀ ਰੰਗ ਬਾਜ ਬਹੁਤ ਚੰਗਾ ਗਾ।
ਹਾਂਜੀ, ਵੱਡੀ ਆ ਵੈੜ। ਹਾਂਜੀ ਹਾਂਜੀ।
ਦੋਸਤੋ ਨੂੰ ਬੱਦਲਵਾਈ ਜੀ ਕਰਕੇ ਕੱਲ੍ਹ ਕਣੀਆਂ ਕੁਣੀਆਂ ਪੈ ਪੈ ਕੇ ਹਟੀਆਂ ਤਾਂ ਨਹੀਂ ਨਵਾਈਆਂ ਗਾ, ਨਹੀਂ ਤਾਂ ਜੇ ਨਵਾਈ ਹੋਵੇ ਤਾਂ ਦੋਸਤੋ ਇਦੋਂ ਵੀ ਜ਼ਿਆਦਾ ਚਮਕ ਹੋਊਗੀ ਵਹਿੜ।
ਨਵਾਈਆਂ ਨਹੀਂ।
ਬਾਕੀ ਬਹੁਤ ਚੰਗੀ ਆ। ਤੋਰਦੀ ਬਈ, ਕੱਦ ਕਾਠ ਵੀ ਠੀਕ ਆ, ਬਾਕੀ ਥਣ ਹਵਾਨਾ ਬਹੁਤ ਸੋਹਣਾ ਹੈਗਾ। ਸੋਹਣਾ ਥਣ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਦੇਖ ਸਕਦੇ ਆ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ ਦੋਸਤੋ, ਦੇਖ ਸਕਦੇ ਦੋਸਤੋ। ਤੁਰਦੀ ਜਮਾਂ ਘੋੜੀ ਵਾਂਗੂ ਆ ਦੋਸਤੋ, ਬਹੁਤ ਚੰਗੀ ਵਹਿੜ ਆ। ਬਾਕੀ ਪ੍ਰਿੰਟ ਵਾਲੀ ਆ ਦੋਸਤੋ, ਦੇਖ ਸਕਦੇ ਮੂੰਹ ਮਾਂ ਬਹੁਤ ਸੋਹਣਾ ਗਾ। ਮੁੱਲ ਵੀ ਬਾਈ ਤੋਂ ਜਾਇਜ਼ ਹੀ ਕਰਾਵਾਂਗੇ। ਬਹੁਤ ਸੋਹਣਾ ਹਵਾਨਾ ਬਣਾਉਂਦੀ ਆਉਂਦੀ ਆ। ਇਹਦਾ ਮੁੱਲ ਕੀ ਰਹੂਗਾ ਬਈ?
ਇਹਦਾ ਜੀ ਪਚਾਸੀ ਹਜ਼ਾਰ ਹੈ ਜੀ।
ਵਿੱਚੋਂ ਮਾਨ ਤਾਨ ਹੋ ਜਾਊਗਾ?
ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਆ। ਜਿਹੜੀ ਆਪਣੀ ਆ ਦੋ ਨੰਬਰ ਤੇ ਵਹਿੜ ਆ, ਇਹ ਪਹਿਲਾ ਸੂਆ ਹੀ ਸੂਣੀ ਆ,
ਹਾਂਜੀ। ਹਾਂ, ਇਹ ਪਹਿਲਾ ਸੂਆ ਸੂਣੀ ਹੈ ਜੀ ਤੇ ਵੀਹ ਦਿਨ ਰਹਿੰਦੇ ਇਹ ਹਜੇ ਸੂਣ ਚ।
ਵੀਹ ਦਿਨ ਪਏ ਆ।
ਹਾਂਜੀ
ਹਵਾਨਾ ਤਾਂ ਬਹੁਤ ਸੋਹਣਾ ਬਣਾਊਗੀ ਹਨਾ, ਢਿੱਲਾਂ ਹਜੇ ਹਵਾਨੇ ਦੇ ਵਿੱਚ ਬਹੁਤ ਆ, ਬਾਕੀ ਥਣ ਵੀ ਬਹੁਤ ਸੋਹਣਾ ਕੱਢਿਆ ਨਾ।
ਹਾਂਜੀ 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 ਹਾਂਜੀ।
ਕੱਦ ਕਾਠ ਦੋਸਤੋ ਇਹ ਵੀ ਪੂਰੇ ਵੱਡੇ ਦੂਈ ਆ, ਦੇਖ ਸਕਦੇ ਆ। ਬਾਕੀ ਚਮਕ ਵਾਲੀ ਵਹਿੜ ਆ। ਇਹ ਵੱਡੀ ਉਮਰ ਚ ਹੋ ਕੇ ਬਣੀ ਵੀ ਆ ਕਿ ਦੰਦਾਂ 'ਚ ਹੀ ਆ? ਇਹ
ਨਹੀਂ, ਦੰਦਾਂ ਚੌਕੀ ਆ ਜੀ।
ਚੌਗੀ ਆ।
ਹਾਂ।
ਠੀਕ ਆ, ਦੇਖ ਸਕਦੇ ਦੋਸਤੋ, ਪੂਰੀ ਫੁੱਲ ਵੱਡੀ ਚੰਗੀ ਵਹਿੜ ਚਮਕ ਵਾਲੀ ਦੋਸਤੋ। ਹਵਾਨਾ ਬਹੁਤ ਸੋਹਣਾ ਬਣਾਊਗੀ। ਵਲ ਢਿੱਲਾਂ ਹਜੇ ਕਾਫੀ ਆ। ਵੀਹਾਂ ਦਿਨਾਂ ਦੀ ਕੱਚੀ ਆ ਨਾ, ਵੀਹਾਂ ਦਿਨਾਂ ਦੀ ਕੱਚੀ ਆ ਦੋਸਤੋ।
ਹਾਂਜੀ, ਵੀਹ ਦਿਨ ਦੀ ਜੀ।
ਚੰਗੀ ਵਹਿੜ ਆ ਦੋਸਤੋ, ਰੰਗਬਾਜ ਵੀ ਬਹੁਤ ਚੰਗਾ ਗਾ, ਦੇਖ ਸਕਦੇ ਦੇਖ ਸਕਦੇ ਆ।
ਇਹਦਾ ਮੁੱਲ ਕੀ ਆ ਬਾਈ?
ਇਹਦਾ ਇੱਕ ਪੰਜ ਹੈ ਜੀ।
ਇੱਕ ਪੰਜ, ਵਿੱਚੋਂ ਮਾਨਤਾਨ ਹੋ ਜਾਊਗਾ?
ਮਾਨ ਤਾਨ ਥੋੜਾ ਬਹੁਤ ਹੋ ਜੂਗੀ।
ਠੀਕ ਆ, ਫੋਨ ਨੰਬਰ ਬੋਲ ਦੇ।
ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਹਾਂ, ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ ਇਹ ਦੋਸਤੋ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬੱਤੀ ਸੱਤ ਚੁਰਾਸੀ।
ਧੰਨਵਾਦ।